ਇੱਕ ਆਪਾਂ ਬਹੁਤ ਹੀ ਵਧੀਆ ਵਿਸ਼ੇ ਦੇ ਨਾਲ ਤੁਹਾਡੇ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ, ਪਰ ਵੀਡੀਓ ਨੂੰ ਤੁਸੀਂ ਅਖੀਰ ਤੱਕ ਜ਼ਰੂਰ ਦੇਖਿਓ ਤੇ ਜਿਸ ਤਰ੍ਹਾਂ ਨੂੰ ਤੁਹਾਨੂੰ ਲੱਗਦਾ ਹੈਗਾ ਕਮੈਂਟ ਵੀ ਤੁਸੀਂ ਜ਼ਰੂਰ ਕਰਨੇ ਆ। ਤੇ ਤੁਸੀਂ ਸਾਨੂੰ ਜੇਕਰ ਸਮਾਂ ਦਿਓਗੇ ਤਾਂ ਆਪਾਂ ਗੱਲਬਾਤ ਦੇ ਜ਼ਰੀਏ ਹੀ ਆਪਾਂ ਇੱਕ ਦੂਸਰੇ ਦੇ ਨਾਲ ਜੁੜ ਸਕਦੇ ਹਾਂਗੇ। ਸਾਡਾ ਇਹੀ ਤੁਹਾਡੇ ਨਾਲ ਰਾਬਤਾ ਹੈਗਾ ਇੱਕ ਚੈਨਲ ਦੇ ਜ਼ਰੀਏ, ਫੇਸਬੁੱਕ ਦੇ ਜ਼ਰੀਏ ਤੁਹਾਡੇ ਨਾਲ ਜੁੜਨ ਦਾ। ਕੁੜੀ ਕਿਵੇਂ ਸੁਰੱਖਿਅਤ ਰਹਿ ਸਕਦੀਆਂ, ਜਿਹੜੀਆਂ ਕੁੜੀਆਂ ਹੁੰਦੀਆਂ ਨੇ ਉਹ ਕਿਵੇਂ ਸੁਰੱਖਿਅਤ ਕਿਵੇਂ ਰਹਿ ਸਕਦੀਆਂ ਨੇ ਆਪਣੇ ਆਪ 'ਚ, ਕੁੜੀਆਂ ਕਿਵੇਂ ਸੁਰੱਖਿਅਤ ਰਹਿ ਸਕਦੀਆਂ ਨੇ? ਸੋਚ, ਸਮਾਜ ਅਤੇ ਵਿਚਾਰ ਇਸ 'ਤੇ ਪੂਰਾ। ਇਸ ਵਿਸ਼ੇ 'ਤੇ ਅੱਜ ਅਸੀਂ ਤੁਹਾਡੇ ਨਾਲ ਬੜੀ ਸੋਹਣੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ। ਸਾਡੇ ਵਿਚਾਰ ਲੱਗੇ ਤਾਂ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਚੈਨਲ ਨੂੰ ਸਾਡੇ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਦਾ ਜਿਹੜਾ ਸਮਾਂ ਨਾ, ਤਰੱਕੀ ਦਾ ਸਮਾਂ ਹੈ। ਅੱਜ ਦਾ ਜਿਹੜਾ ਸਮਾਂ ਹੈਗਾ ਇਹ ਤਰੱਕੀ ਦਾ ਸਮਾਂ। ਕੁੜੀਆਂ ਨੇ ਹਰ ਖੇਤਰ ਵਿੱਚ ਬੜੀ ਵੱਡੀ ਬਾਜ਼ੀ ਮਾਰੀ ਹੈਗੀ ਆ। ਕੁੜੀਆਂ ਨੇ ਹਰ ਖੇਤਰ 'ਚ, ਕੋਈ ਵੀ ਖੇਤਰ ਤੁਸੀਂ ਦੇਖ ਲਓ, ਚਾਹੇ ਉਹ ਆਰਮੀ ਦਾ ਹੋਵੇ, ਚਾਹੇ ਉਹ ਜਹਾਜ਼ ਐਰੋਪਲੇਨ ਉਡਾਉਣ ਦਾ, ਜਿਹਨੂੰ ਪਾਇਲਟ ਕਹਿੰਦੇ ਹਾਂ ਅਸੀਂ, ਚਾਹੇ ਕੋਈ ਖੇਡ ਹੋਵੇ, ਚਾਹੇ ਕੋਈ ਨੌਕਰੀ ਹੋਵੇ, ਚਾਹੇ ਕੋਈ ਬਿਜ਼ਨਸ ਹੋਵੇ, ਚਾਹੇ ਉਹ ਰਾਜਨੀਤੀ ਹੋਵੇ, ਇਹ ਜਿਹੜੇ ਸਵਾਲ ਹੈਗੇ ਆ ਅਜੇ ਵੀ ਸਮਾਜ ਦੇ ਸਾਹਮਣੇ ਖੜ੍ਹੇ ਹੈਗੇ ਆ, ਜਿਹੜੇ ਮੈਂ ਉਪਰੋਕਤ ਤੁਹਾਨੂੰ ਬੋਲੇ ਹੈਗੇ ਆ। ਕੁੜੀਆਂ ਨੇ ਹਰ ਖੇਤਰ ਦੇ ਵਿੱਚ ਅੱਗੇ ਵਧੀਆਂ ਨੇ, ਜਿਹੜੇ ਮੈਂ ਤੁਹਾਨੂੰ ਦੱਸਿਆ, ਪੜ੍ਹਾਈ ਹੋਵੇ, ਖੇਡਾਂ ਹੋਣ, ਨੌਕਰੀ ਹੋਵੇ, ਬਿਜ਼ਨਸ ਹੋਵੇ, ਰਾਜਨੀਤੀ ਹੋਵੇ, ਸਾਰੇ ਖੇਤਰਾਂ ਦੇ ਵਿੱਚ ਕੁੜੀਆਂ ਅੱਗੇ ਵਧੀਆਂ ਨੇ। ਪਰ ਅਜੇ ਵੀ ਜਿਹੜੇ ਸਾਡੇ ਸਮਾਜ ਦੇ ਸਾਹਮਣੇ ਨਾ ਦੋ ਚੀਜ਼ਾਂ ਅਜੇ ਵੀ ਖਲੋਤੀਆਂ ਨੇ, ਅੱਜ ਵੀ ਉਹ ਹਜੇ ਸਾਡੇ ਸਮਾਜ ਦੇ ਵਿੱਚ ਉਵੇਂ ਦੀਆਂ ਉਵੇਂ ਜਿਉਂ ਦੀਆਂ ਤਿਉਂ ਖੜ੍ਹੀਆਂ ਨੇ ਕਿਤੇ ਨਾ ਕਿਤੇ। ਕੁੜੀਆਂ ਕਿਵੇਂ ਸੁਰੱਖਿਅਤ ਰਹਿ ਸਕਦੀਆਂ ਨੇ? ਕੁੜੀਆਂ ਕਿਵੇਂ ਸੁਰੱਖਿਅਤ ਰਹਿ ਸਕਦੀਆਂ ਨੇ? ਸੁਰੱਖਿਅਤ ਸਿਰਫ ਸਰੀਰ ਦੀ ਨਹੀਂ ਹੁੰਦੀ ਹੈਗੀ। ਸੁਰੱਖਿਅਤ ਜਿਹੜੀ ਹੁੰਦੀ ਆ, ਸੁਰੱਖਿਆ ਸਿਰਫ ਸਰੀਰ ਦੀ ਨਹੀਂ ਹੁੰਦੀ, ਇਹ ਮਨ ਦੀ ਵੀ ਹੁੰਦੀ ਹੈਗੀ ਹੈ। ਸੁਰੱਖਿਆ ਸਿਰਫ ਇਕੱਲੀ ਸਰੀਰ ਦੀ ਨਹੀਂ ਹੁੰਦੀ, ਇਹ ਮਨ ਦੀ ਵੀ ਸੁਰੱਖਿਆ ਹੁੰਦੀ ਹੈ, ਇੱਜ਼ਤ ਦੀ ਵੀ ਹੁੰਦੀ ਹੈ ਅਤੇ ਤੁਹਾਡੇ ਹੱਕਾਂ ਦੀ ਵੀ ਹੁੰਦੀ ਹੈ। ਸੁਰੱਖਿਆ ਦਾ ਮਤਲਬ ਇਹ ਨਹੀਂ ਹੈਗਾ ਕਿ ਕੁੜੀ ਨੂੰ ਘਰ ਦੇ ਵਿੱਚ ਤੁਸੀਂ ਬੰਦ ਕਰ ਦਿੱਤਾ ਜਾਵੇ। ਸੁਰੱਖਿਆ ਦਾ ਅਸਲ ਮਤਲਬ ਹੈ ਉਸਨੂੰ ਐਸੀ ਤਾਕਤ ਦੇਣੀ ਹੈ ਕਿ ਉਹ ਕਿਸੇ ਵੀ ਹਾਲਾਤ ਵਿੱਚ ਆਪਣੇ ਆਪ ਨੂੰ ਬਚਾ ਸਕੇ।
ਉਸ ਨੂੰ ਐਸੀ ਤਾਕਤ ਦੇਣੀ ਆ ਕਿ ਉਹ ਕਿਸੇ ਵੀ ਹਾਲਤ ਵਿੱਚ ਆਪਣੇ ਆਪ ਨੂੰ ਬਚਾ ਸਕੇ ਅਤੇ ਸਿਰ ਉੱਚਾ ਰੱਖ ਕੇ ਉਹ ਜੀ ਸਕੇ ਕੁੜੀ। ਇਹੋ ਜਿਹੀ ਜਿਹੜੀ ਤਾਕਤ ਆ, ਉਹਨੂੰ ਦੇਣੀ ਬਣਦੀ ਆ। ਸਭ ਤੋਂ ਪਹਿਲਾਂ ਸੁਰੱਖਿਆ ਘਰ ਤੋਂ ਸ਼ੁਰੂ ਹੁੰਦੀ ਹੈ। ਸਭ ਤੋਂ ਪਹਿਲਾਂ ਜਿਹੜੀ ਸੁਰੱਖਿਆ ਹੈਗੀ ਆ, ਉਹ ਘਰ ਤੋਂ ਸ਼ੁਰੂ ਹੁੰਦੀ ਹੈ। ਜੇ ਘਰ ਵਿੱਚ ਬੱਚਿਆਂ ਨੂੰ ਸਿਖਾਇਆ ਜਾਵੇ ਕਿ ਹਰ ਇਨਸਾਨ ਦੀ ਇੱਜ਼ਤ ਕਰਨੀ ਹੈ, ਤਾਂ ਅੱਗੇ ਜਾ ਕੇ ਸਮਾਜ ਵੀ ਬਦਲੇਗਾ। ਜੇ ਘਰ ਤੋਂ ਹੀ ਸ਼ੁਰੂ ਹੁੰਦੀ ਹੈ, ਤਾਂ ਕੁੜੀ ਕੋਈ ਕਮਜ਼ੋਰ ਨਹੀਂ ਹੈਗੀ। ਜੇ ਇਹ ਸੁਰੱਖਿਆ ਘਰ ਤੋਂ ਹੀ ਸ਼ੁਰੂ ਹੁੰਦੀ ਹੈ, ਤਾਂ ਕੁੜੀ ਕੋਈ ਕਮਜ਼ੋਰ ਨਹੀਂ ਹੈਗੀ। ਮੁੰਡਿਆਂ ਨੂੰ ਇਹ ਸਿਖਾਉਣਾ ਜ਼ਰੂਰੀ ਹੈ ਕਿ ਕੁੜੀ ਕੋਈ ਕਮਜ਼ੋਰ ਨਹੀਂ, ਉਹ ਕੋਈ ਚੀਜ਼ ਨਹੀਂ ਹੈਗੀ, ਕੋਈ ਮਨੋਰੰਜਨ ਦੀ ਚੀਜ਼ ਨਹੀਂ ਹੈ, ਕੋਈ ਵਸਤੂ ਨਹੀਂ ਹੈਗੀ ਜਿਹੜੀ ਤੁਸੀਂ ਵਰਤ ਲਈ ਅਤੇ ਬਾਅਦ ਦੇ ਵਿੱਚ ਉਹਨੂੰ ਸੁੱਟ ਦਿੱਤਾ। ਕੋਈ ਮਨੋਰੰਜਨ ਦੀ ਚੀਜ਼ ਨਹੀਂ ਹੈਗੀ। ਉਹ ਵੀ ਇੱਕ ਇਨਸਾਨ ਹੈ ਜਿਸ ਦੇ ਸੁਪਨੇ, ਜਿਸ ਦੀ ਮਰਜ਼ੀ, ਜਿਸ ਦੀ ਇੱਜ਼ਤ ਹੈ। ਉਹਦੇ ਵੀ ਸੁਪਨੇ ਹੈਗੇ ਆ ਕੁੜੀ ਦੇ ਵੀ, ਜਿਹਦੀ ਆਪਣੀ ਵੀ ਮਰਜ਼ੀ ਹੈਗੀ ਆ ਅਤੇ ਜਿਸ ਦੀ ਇੱਜ਼ਤ ਵੀ ਹੈਗੀ ਆ। ਜੇ ਸੋਚ ਸਾਫ਼ ਹੋਵੇ ਤਾਂ ਅਪਰਾਧ ਬਿਲਕੁਲ ਘੱਟ ਜਾਣਗੇ। ਜੇ ਸੋਚ ਸਾਫ਼ ਹੋਵੇ ਤਾਂ ਅਪਰਾਧਾਂ ਦੀ ਗਿਣਤੀ ਨਹੀਂ ਵਧੂਗੀ, ਅਪਰਾਧਾਂ ਦੀ ਗਿਣਤੀ ਦੇ ਵਿੱਚ ਖੜੋਤ ਆ ਸਕਦੀ ਹੈ, ਉਹ ਘੱਟ ਸਕਦੀ ਹੈ। ਆਤਮ ਵਿਸ਼ਵਾਸ ਹੁੰਦਾ ਨਾ ਜਿਹੜਾ ਸਾਡਾ ਆਪਣੇ ਆਪ 'ਤੇ ਵਿਸ਼ਵਾਸ ਹੁੰਦਾ, ਆਤਮ ਵਿਸ਼ਵਾਸ, ਦਿਮਾਗੀ ਤੌਰ 'ਤੇ ਸਟਰੋਂਗਲੀ ਸਾਡੀ ਸੋਚ, ਆਤਮ ਵਿਸ਼ਵਾਸ 'ਤੇ ਬਹੁਤ ਚੀਜ਼ਾਂ ਨਿਰਭਰ ਕਰਦੀਆਂ ਨੇ। ਆਤਮ ਵਿਸ਼ਵਾਸ ਆ ਜਿਹੜੀ ਬਹੁਤ ਵੱਡੀ ਢਾਲ ਹੈ ਕੁੜੀਆਂ ਦੀ ਇਹ। ਆਪਣੇ ਆਪ ਦੇ ਵਿੱਚ ਮਜ਼ਬੂਤ ਹੋਣਾ, ਹਰ ਹਾਲਾਤ ਦੇ ਵਿੱਚ ਹਰ ਇੱਕ ਚੀਜ਼ ਦਾ ਸਾਹਮਣਾ ਕਰਨਾ, ਹਰ ਚੀਜ਼ ਦਾ ਜਵਾਬ ਦੇਣਾ। ਜੇ ਕੁੜੀ ਆਪਣੇ ਉੱਤੇ ਵਿਸ਼ਵਾਸ ਨਹੀਂ ਨਾ ਕਰਦੀ, ਜਿਹੜੀ ਕੁੜੀ ਆਪਣੇ ਆਪ 'ਤੇ ਵਿਸ਼ਵਾਸ ਨਹੀਂ ਕਰਦੀ, ਉਹ ਹਾਲਾਤਾਂ ਦਾ ਸਾਹਮਣਾ ਕਰ ਸਕਦੀ ਹੈ। ਜੇ ਕੁੜੀ ਆਪਣੇ ਆਪ ਉੱਤੇ ਵਿਸ਼ਵਾਸ ਕਰ ਲਏ, ਆਤਮ ਨਿਰਭਰ ਹੋ ਜਾਵੇ, ਆਪਣੇ ਆਪ 'ਚ ਦਿਮਾਗੀ ਤੌਰ 'ਤੇ ਮਜ਼ਬੂਤ ਹੋ ਜਾਵੇ, ਜੇ ਕੁੜੀ ਆਪਣੇ ਉੱਤੇ ਵਿਸ਼ਵਾਸ ਕਰਦੀ ਹੈ ਨਾ, ਉਹ ਹਾਲਾਤਾਂ ਦਾ ਬੜਾ ਡਟ ਕੇ ਸਾਹਮਣਾ ਕਰ ਸਕਦੀ ਹੈ, ਕੋਈ ਵੀ ਹਾਲਾਤ ਹੋਣ, ਕਿਸ ਤਰ੍ਹਾਂ ਦੇ ਵੀ ਹੋਣ। ਆਤਮ ਵਿਸ਼ਵਾਸ ਦਾ ਮਤਲਬ ਆਪਣੇ ਹੱਕਾਂ ਦੀ ਜਾਣਕਾਰੀ ਹੋਣੀ ਚਾਹੀਦੀ ਆ ਉਹਨੂੰ, ਕੁੜੀ ਨੂੰ। ਆਪਣੇ ਆਤਮ ਵਿਸ਼ਵਾਸ ਦਾ ਮਤਲਬ ਹੈ ਕਿ ਉਹਨੂੰ ਆਪਣੇ ਨਾ ਜਿਹੜੀ ਹੱਕਾਂ ਦੀ ਹੈ, ਉਹ ਜਾਣਕਾਰੀ ਹੋਣੀ ਚਾਹੀਦੀ ਹੈ। ਉਹਦੇ ਵਿੱਚ ਨਾ ਕਹਿਣ ਦੀ ਹਿੰਮਤ ਹੋਣੀ ਚਾਹੀਦੀ ਹੈ, ਉਹਦਾ ਜਿਗਰਾ ਐਡਾ ਚਾਹੀਦਾ ਹੁੰਦਾ ਗਾ। ਕਿਸੇ ਵੀ ਗਲਤ ਵਿਵਹਾਰ ਤੁਹਾਡੇ ਨਾਲ ਹੋ ਰਿਹਾ ਅਤੇ ਉਹਨੂੰ ਸਹਿਣਾ ਨਹੀਂ ਹੈਗਾ। ਕਿਸੇ ਵੀ ਗਲਤ ਵਿਵਹਾਰ ਨੂੰ ਤੁਸੀਂ ਸਹਿਣਾ ਕਦੇ ਨਹੀਂ ਹੈਗਾ, ਸਹਿਣ ਨਹੀਂ ਕਰਨਾ ਹੈਗਾ ਵੀ ਉਹਨੂੰ ਹਲਕੇ ਦੇ ਵਿੱਚ ਲਿਆ ਅਤੇ ਤੁਸੀਂ ਛੱਡ ਦਿੱਤਾ।
ਕਈ ਵਾਰ ਕੁੜੀਆਂ ਸਿਰਫ ਇਸ ਲਈ ਚੁੱਪ ਰਹਿ ਜਾਂਦੀਆਂ ਨੇ, ਕਈ ਵਾਰ ਪਤਾ ਕੀ ਕੁੜੀਆਂ ਕਰਦੀਆਂ ਨੇ, ਇਸ ਲਈ ਚੁੱਪ ਰਹਿ ਜਾਂਦੀਆਂ ਨੇ ਕਿ ਲੋਕ ਕੀ ਕਹਿਣਗੇ। ਇਹ ਅਕਸਰ ਹੀ ਸਾਡੇ ਸਮਾਜ ਦੇ ਵਿੱਚ ਆਮ ਗੱਲ ਹੈਗੀ ਹੈ। ਪਰ ਚੁੱਪੀ ਅਕਸਰ ਨਾ ਜਿਹੜੀ ਹੈਗੀ ਆ, ਗਲਤ ਲੋਕਾਂ ਨੂੰ ਹਿੰਮਤ ਦੇ ਦਿੰਦੀ ਹੈਗੀ। ਜੇ ਤੁਸੀਂ ਪਹਿਲੀ ਵਾਰ ਉਹਦਾ ਸਾਹਮਣਾ ਨਾ ਕੀਤਾ, ਤਾਂ ਉਹ ਕੁੜੀ ਦੀ ਚੁੱਪ ਦਾ ਫਿਰ ਕਹਿੰਦੇ ਕਿ ਬੰਦਾ ਨਜਾਇਜ਼ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਦਾ, ਲੋਕਾਂ ਨੂੰ ਹਿੰਮਤ ਦੇ ਦਿੰਦੀ ਆ। ਯਾਦ ਰੱਖੋ, ਤੁਹਾਡੀ ਆਵਾਜ਼ ਹੀ ਤੁਹਾਡੀ ਤਾਕਤ ਹੈਗੀ। ਜੇ ਤੁਹਾਡੀ ਆਵਾਜ਼ ਸਟਰੋਂਗ ਹੈਗੀ, ਤੁਹਾਡੀ ਆਵਾਜ਼ ਦੇ ਵਿੱਚ ਜੋਸ਼ ਹੈਗਾ, ਤੁਹਾਡੀ ਆਵਾਜ਼ ਹੀ ਸਭ ਤੋਂ ਵੱਡੀ ਤੁਹਾਡੀ ਤਾਕਤ ਹੈਗੀ ਆ। ਸਿੱਖਿਆ ਦੀ ਆਪਾਂ ਗੱਲ ਕਰੀਏ, ਸਿੱਖਿਆ ਜਿਹੜੀ ਹੈਗੀ ਆ ਸਭ ਤੋਂ ਵੱਡਾ ਹਥਿਆਰ ਹੈ। ਪੜ੍ਹੀ ਲਿਖੀ ਕੁੜੀ ਹੁੰਦੀ ਆ, ਉਹ ਆਪਣਾ ਹੱਕ ਜਾਣਦੀ ਆ। ਪੜ੍ਹੀ ਲਿਖੀ ਜਿਹੜੀ ਕੁੜੀ ਹੁੰਦੀ ਆ, ਉਹ ਆਪਣਾ ਹੱਕ ਜਾਣਦੀ ਆ, ਉਹ ਕਾਨੂੰਨ ਜਾਣਦੀ ਆ, ਉਹ ਨੌਕਰੀ ਕਰ ਸਕਦੀ ਹੈ। ਜਿਹੜੀ ਪੜ੍ਹੀ ਲਿਖੀ ਕੁੜੀ ਆ, ਉਹ ਆਪਣਾ ਹੱਕ ਜਾਣਦੀ ਆ, ਕਾਨੂੰਨ ਜਾਣਦੀ ਆ, ਉਹ ਨੌਕਰੀ ਕਰ ਸਕਦੀ ਹੈ, ਆਪਣੇ ਪੈਰਾਂ 'ਤੇ ਉਹ ਆਪ ਖੜ੍ਹੀ ਹੋ ਸਕਦੀ ਹੈ। ਸਿੱਖਿਆ ਸਿਰਫ ਕਿਤਾਬਾਂ ਨਾਲ ਨਹੀਂ, ਉਹ ਜੀਵਨ ਦੇ ਵਿੱਚੋਂ ਗੱਲਾਂ ਨੂੰ ਸਮਝਣ ਦੀ ਲੋੜ ਹੈਗੀ ਆ। ਇਕੱਲੀਆਂ ਕਿਤਾਬਾਂ ਪੜ੍ਹਨ ਦੇ ਨਾਲ ਸਾਨੂੰ ਸਿੱਖਿਆ ਨਹੀਂ ਮਿਲਦੀ ਹੈਗੀ ਕਿ ਵੀ MA ਦੀ ਡਿਗਰੀ ਕਰ ਲਈ, ਡਬਲ MA ਕਰ ਲਈ, PhD ਕਰ ਲਈ, ਡਬਲ PhD ਕਰ ਲਈ। ਜੀਵਨ ਦੀ ਸਮਝ ਹੋਣੀ ਚਾਹੀਦੀ ਹੈ ਆਪਣੇ ਦੀ ਕੁੜੀ ਨੂੰ। ਕਾਨੂੰਨੀ ਹੱਕਾਂ ਦੀ ਜਾਣਕਾਰੀ, ਸਵੈ ਰੱਖਿਆ ਦੀ ਟ੍ਰੇਨਿੰਗ, ਡਿਜੀਟਲ ਸੁਰੱਖਿਆ ਦੀ ਸਮਝ। ਜਿਹੜੀ ਕੁੜੀ ਜਾਣਦੀ ਹੈ ਨਾ ਕਿ ਉਹਦੇ ਹੱਕ ਕੀ ਆ, ਉਹ ਕਿਸੇ ਵੀ ਅਨਿਆਂ ਦਾ ਸ਼ਿਕਾਰ ਨਹੀਂ ਹੁੰਦੀ, ਉਹਦੇ ਨਾਲ ਧੱਕੇਸ਼ਾਹੀ ਕਦੇ ਨਹੀਂ ਹੋ ਸਕਦੀ, ਉਹ ਨਿਆਂ ਖਿਲਾਫ ਲੜਨਾ ਜਾਣਦੀ ਹੈ। ਡਿਜੀਟਲ ਸੁਰੱਖਿਆ ਵੀ ਬਹੁਤ ਜ਼ਰੂਰੀ ਹੈਗੀ ਹੈ ਕੁੜੀਆਂ ਦੇ ਲਈ। ਜਿਹੜੀ ਕੁੜੀ ਜਾਣਦੀ ਹੈ ਨਾ ਉਹਦੇ ਵੀ ਹੱਕ ਹਨ, ਉਹ ਕਿਸੇ ਵੀ ਅਨਿਆਂ ਦਾ ਸ਼ਿਕਾਰ ਕਦੇ ਵੀ ਨਹੀਂ ਹੋ ਸਕਦੀ, ਉਹਨੂੰ ਸਮਝ ਹੈਗੀ ਹੈ ਇਸ ਚੀਜ਼ ਦੀ। ਜਿਹੜਾ ਅੱਜ ਦਾ ਟਾਈਮ ਹੈਗਾ, ਅੱਜ ਦਾ ਜਿਹੜਾ ਸਮਾਂ, ਇਸ ਵੇਲੇ ਦੌਰ ਚੱਲ ਰਿਹਾ, ਇਹਦੇ ਵਿੱਚ ਸਵੈ ਰੱਖਿਆ ਸਿੱਖਣਾ ਬਹੁਤ ਜ਼ਰੂਰੀ ਹੈ ਕਿ ਤੁਸੀਂ ਫਿਜ਼ੀਕਲ ਤੌਰ 'ਤੇ ਕਿਵੇਂ ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕਦੇ ਹੋ। ਸਵੈ ਰੱਖਿਆ ਜਿਹੜੀ ਹੈਗੀ ਤੁਸੀਂ ਕਿਵੇਂ ਕਰ ਸਕਦੇ ਹੋ। ਕੁੜੀਆਂ ਦੇ ਲਈ ਕਰਾਟੇ, ਤਾਈਕਵਾਂਡੋ, ਹੋਰ ਮਾਰਸ਼ਲ ਆਰਟਸ ਸਿੱਖ ਸਕਦੀਆਂ ਗੀਆਂ। ਕੁੜੀਆਂ ਕਰਾਟੇ ਜਾਣਦੀਆਂ ਹੋਣ, ਤਾਈਕਵਾਂਡੋ, ਮਾਰਸ਼ਲ ਆਰਟ ਸਿੱਖ ਸਕਦੀਆਂ ਨੇ। ਇਸ ਨਾਲ ਸਿਰਫ ਜਿਹੜਾ ਸਰੀਰ ਨਹੀਂ ਤੁਹਾਡਾ ਮਜ਼ਬੂਤ ਹੁੰਦਾ, ਜਿਹੜਾ ਤੁਹਾਡਾ ਦਿਮਾਗ ਹੈਗਾ, ਮਨ ਹੈਗਾ ਗਾ, ਉਹ ਵੀ ਤੁਹਾਡਾ ਬਹੁਤ ਸਟਰੋਂਗ ਹੋ ਜਾਂਦਾ ਇਹਨਾਂ ਚੀਜ਼ਾਂ ਦੇ ਨਾਲ। ਤੁਸੀਂ ਮੈਂਟਲੀ ਤੌਰ 'ਤੇ ਪੰਪੇਅਰ ਹੋ ਜਾਂਦੇ ਹੋ, ਸਟਰੋਂਗ ਹੋ ਜਾਂਦੇ ਹੋ, ਮਜ਼ਬੂਤ ਹੋ ਜਾਂਦੇ ਹੋ ਕਿ ਤੁਸੀਂ ਬਹੁਤ ਮਜ਼ਬੂਤ ਹੋ ਜਾਂਦੇ ਹੋ ਇਹਨਾਂ ਚੀਜ਼ਾਂ ਦੇ ਨਾਲ। ਜਿੱਥੇ ਤੁਸੀਂ ਸਰੀਰਕ ਤੌਰ 'ਤੇ ਮਜ਼ਬੂਤ ਆ, ਇਕੱਲਾ ਵੀ ਸਰੀਰਕ ਤੌਰ 'ਤੇ ਨਹੀਂ ਮਜ਼ਬੂਤ ਕਰਦੀਆਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਬੰਦੇ ਨੂੰ ਦਿਮਾਗੀ ਤੌਰ 'ਤੇ, ਮਾਨਸਿਕ ਤੌਰ 'ਤੇ ਵੀ ਬੰਦੇ ਨੂੰ ਇਹ ਮਜ਼ਬੂਤ ਕਰਦੀਆਂ।
ਕਈ ਵਾਰ ਨਾ ਜਿਹੜਾ ਆਤਮ ਵਿਸ਼ਵਾਸ ਨਾਲ ਹੀ ਖਤਰਾ ਟਲ ਜਾਂਦਾ ਹੁੰਦਾ ਬੰਦੇ ਦਾ। ਬੰਦੇ ਦੇ ਜਿਸ ਕੁੜੀ ਦਾ ਆਤਮ ਵਿਸ਼ਵਾਸ ਸਟਰੋਂਗ ਹੈ, ਆਤਮ ਵਿਸ਼ਵਾਸ ਉਹਦਾ ਮਜ਼ਬੂਤ ਹੈਗਾ, ਤੇ ਉਹਦਾ ਜਿਹੜਾ ਇਹਦੇ ਨਾਲ ਵੀ ਕਈ ਵਾਰ ਖਤਰਾ ਟਲ ਜਾਂਦਾ ਹੈਗਾ। ਜੇ ਕੋਈ ਤੁਹਾਨੂੰ ਵੇਖਦਾ ਕਿ ਤੁਸੀਂ ਡਰੇ ਹੋਏ ਨਹੀਂ, ਜਦੋਂ ਕੋਈ ਤੁਹਾਨੂੰ ਵੇਖ ਰਿਹਾ ਨਾ ਕਿ ਤੁਸੀਂ ਡਰੇ ਹੋਏ ਨਹੀਂ ਹੈਗੇ, ਤਾਂ ਦੂਸਰਾ ਸਾਹਮਣੇ ਵਾਲਾ ਜਿਹੜਾ ਇਨਸਾਨ ਹੈਗਾ ਉਹ ਪਿੱਛੇ ਹਟ ਜਾਂਦਾ ਹੈਗਾ, ਕਿਉਂਕਿ ਤੁਹਾਡੇ ਚਿਹਰੇ ਤੋਂ ਬੰਦਾ ਜੱਜਮੈਂਟ ਕਰ ਲੈਂਦਾ ਕਿ ਇਹ ਮੇਰੀ ਮੁਕਾਬਲਾ ਕਰਨ ਵਾਸਤੇ ਪੂਰੀ ਤਰ੍ਹਾਂ ਤਿਆਰ ਹੈ ਤੇ ਹੁਣ ਪਿੱਛੇ ਹਟਣ ਦੇ ਵਿੱਚ ਹੀ ਭਲਾਈ ਹੈਗੀ ਆ। ਕਈ ਵਾਰ ਨਾ ਤੁਹਾਡੇ ਚਿਹਰੇ ਦੀਆਂ ਹਵਾਈਆਂ ਤੋਂ ਪਤਾ ਲੱਗ ਜਾਂਦਾ ਹੈਗਾ ਕਿ ਤੁਹਾਡਾ ਜਿਹੜਾ ਦਿਮਾਗ ਹੈ, ਜ਼ਿਹਨ ਹੈਗਾ, ਉਹ ਕਿਸ ਪਾਸੇ ਚੱਲ ਰਿਹਾ ਹੈਗਾ। ਉਹ ਦੂਸਰਾ ਜਿਹੜਾ ਹੈਗਾ ਸਾਹਮਣੇ ਵਾਲਾ ਇਨਸਾਨ, ਉਹ ਫਿਰ ਆਪਣੇ ਆਪ ਹੀ ਪੈਰ ਪਿੱਛੇ ਖਿੱਚ ਲੈਂਦਾ। ਅੱਜ ਕੱਲ੍ਹ ਨਾ ਜਿਹੜਾ ਖਤਰਾ ਹੈਗਾ ਸਿਰਫ ਸੜਕਾਂ 'ਤੇ ਨਹੀਂ ਹੈਗਾ। ਅੱਜ ਕੱਲ੍ਹ ਜਿਹੜਾ ਖਤਰਾ ਹੈਗਾ ਸਿਰਫ ਸੜਕਾਂ 'ਤੇ ਨਹੀਂ ਹੈ, ਖਤਰਾ ਤਾਂ ਜਿਹੜਾ ਅਸਲ ਹੈਗਾ ਉਹ ਮੋਬਾਈਲ ਵਿੱਚ ਹੀ ਹੈ। ਜਿਹੜਾ ਖਤਰਾ ਨਾ ਡਿਜੀਟਲ ਸੁਰੱਖਿਆ ਜਿਹਦੀ ਮੈਂ ਗੱਲ ਕੀਤੀ ਹੈ ਤੁਹਾਡੇ ਨਾਲ, ਉਸੇ 'ਤੇ ਹੁਣ ਮੈਂ ਟੋਪਿਕ 'ਤੇ ਤੁਹਾਡੇ ਨਾਲ ਥੋੜ੍ਹਾ 1 ਮਿੰਟ ਦੇ ਵਿੱਚ ਮੈਂ ਤੁਹਾਡੇ ਨਾਲ ਥੋੜ੍ਹੀ ਵਿਸਤਾਰ 'ਚ ਗੱਲ ਕਰਨਾ ਚਾਹੁੰਦਾ। ਉਹ ਜਿਹੜਾ ਖਤਰਾ ਹੈਗਾ ਨਾ ਮੇਨ, ਉਹ ਮੋਬਾਈਲ 'ਚ ਵਿੱਚ ਹੈ, ਮੋਬਾਈਲ ਦੇ ਵਿੱਚ ਹੀ ਹੈਗਾ ਉਹ ਖਤਰਾ ਜਿਹੜਾ ਹੈਗਾ। ਸੋਸ਼ਲ ਮੀਡੀਆ 'ਤੇ ਅਣਜਾਣ ਲੋਕਾਂ ਨਾਲ ਗੱਲਬਾਤ ਕਰਦੇ ਸਮੇਂ ਨਾ ਤੁਸੀਂ ਅਣਜਾਣ ਲੋਕਾਂ ਨਾਲ, ਸੋਸ਼ਲ ਮੀਡੀਆ 'ਤੇ ਅਣਜਾਣ ਲੋਕ ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ, ਗੱਲਬਾਤ ਕਰਦੇ ਸਮੇਂ ਨਾ ਸੁਚੇਤ ਰਹਿਣ ਦੀ ਬੜੀ ਲੋੜ ਹੈਗੀ ਹੈ, ਸਾਵਧਾਨ ਰਹਿਣ ਦੀ ਬੜੀ ਲੋੜ ਹੈਗੀ ਹੈ। ਆਪਣੀ ਜਿਹੜੀ ਨਿੱਜੀ ਜਾਣਕਾਰੀ ਹੈਗੀ ਆ ਉਹ ਕਿਸੇ ਨਾਲ ਸ਼ੇਅਰ ਨਾ ਕਰੋ। ਲੋਕੇਸ਼ਨ ਹਮੇਸ਼ਾ ਪਬਲਿਕ ਨਾ ਰੱਖੋ। ਸ਼ੱਕੀ ਲਿੰਕ ਜਾਂ ਮੈਸੇਜ ਤੋਂ ਬਚੋ। ਜੇ ਤੁਹਾਡੇ ਮੋਬਾਈਲ 'ਤੇ ਕੋਈ ਆ ਰਹੀਆਂ ਚੀਜ਼ਾਂ, ਨਿੱਜੀ ਜਾਣਕਾਰੀ ਕਦੇ ਵੀ ਕਿਸੇ ਨਾਲ ਆਪਣੀ ਸ਼ੇਅਰ ਨਾ ਕਰੋ। ਲੋਕੇਸ਼ਨ ਜਿਹੜੀ ਹੈਗੀ ਆ ਆਪਣੀ, ਉਹਨੂੰ ਪਬਲਿਕ ਕਦੇ ਨਾ ਰੱਖੋ। ਇਹ ਸਵੈ ਸੁਰੱਖਿਆ ਹੈਗੀ ਆ, ਡਿਜੀਟਲ ਸੁਰੱਖਿਆ ਜਿਹਦੀ ਮੈਂ ਗੱਲ ਕੀਤੀ ਸੀ। ਸ਼ੱਕੀ ਲਿੰਕ ਆ ਰਹੇ ਆ ਤੁਹਾਡੇ ਫੋਨ ਦੇ ਵਿੱਚ, ਇਸ ਤੋਂ ਮੈਸੇਜ ਤੋਂ ਜਾਂ ਲਿੰਕ ਆ ਰਿਹਾ, ਮੈਸੇਜ ਆ ਰਿਹਾ, ਇਹਨਾਂ ਤੋਂ ਹਮੇਸ਼ਾ ਬਚੋ। ਜਿਹੜੀ ਡਿਜੀਟਲ ਦੁਨੀਆ ਵਿੱਚ ਸੁਰੱਖਿਆ ਬਹੁਤ ਜ਼ਰੂਰੀ ਹੈਗੀ ਆ। ਡਿਜੀਟਲ ਦੁਨੀਆ ਦੇ ਵਿੱਚ ਸੁਰੱਖਿਆ ਬਹੁਤ ਜ਼ਰੂਰੀ ਆ, ਕਿਉਂਕਿ ਇੱਕ ਗਲਤੀ ਜਿਹੜੀ ਹੈਗੀ ਆ ਉਹ ਸਾਡੇ ਲਈ ਵੱਡੀ ਸਮੱਸਿਆ ਬਣ ਸਕਦੀ ਹੈ। ਇੱਕ ਗਲਤੀ ਹੈ ਜਿਹੜੀ ਸਾਡੇ ਲਈ, ਉਹ ਸਾਡੇ ਲਈ ਬਹੁਤ ਵੱਡੀ ਸਮੱਸਿਆ ਬਣ ਸਕਦੀ ਹੈਗੀ ਆ। ਸਾਡੇ ਲਈ ਬਹੁਤ ਵੱਡੀ ਸਮੱਸਿਆ ਬਣ ਸਕਦੀ ਹੈ। ਫਿਰ ਇਹਦੇ 'ਚ ਕੀ ਕਰਨਾ ਚਾਹੀਦਾ ਹੈ ਸਾਨੂੰ?
ਇਹਦੇ ਵਿੱਚ ਕੀ ਕਰਨਾ ਚਾਹੀਦਾ ਫਿਰ? ਇਹਦੇ ਵਿੱਚ ਸਾਨੂੰ ਕੀ ਕਰਨਾ ਜ਼ਰੂਰੀ ਹੈਗਾ ਕਿ ਸੰਗਤ ਦੀ ਜਿਹੜੀ ਸਾਡੀ ਚੋਣ ਹੈਗੀ ਆ, ਜਿਹਨੂੰ ਅਸੀਂ ਸੁਸਾਇਟੀ ਵੀ ਕਹਿ ਦਿੰਦੇ ਹਾਂ, ਜਿਹੜੇ ਲੋਕਾਂ ਨਾਲ ਤੁਸੀਂ ਰਹਿੰਦੇ ਹੋ, ਉਹ ਤੁਹਾਡੀ ਸੁਰੱਖਿਆ 'ਤੇ ਅਸਰ ਬਹੁਤ ਪਾਉਂਦੇ ਹੈਗੇ ਆ। ਜਿਨ੍ਹਾਂ ਲੋਕਾਂ ਦੇ ਨਾਲ ਤੁਸੀਂ ਆਫਿਸ ਦੇ ਵਿੱਚ, ਕਿਸੇ ਵੀ ਆਪਾਂ ਡਿਪਾਰਟਮੈਂਟ ਦੀ ਗੱਲ ਕਰ ਲਓ, ਚਾਹੇ ਤੁਸੀਂ ਪ੍ਰਾਈਵੇਟ ਸੈਕਟਰ 'ਚ ਜੋਬ ਕਰਦੇ ਹੋ, ਚਾਹੇ ਤੁਸੀਂ ਸਰਕਾਰੀ ਕਿਸੇ ਸੈਕਟਰ 'ਚ ਜੋਬ ਕਰਦੇ ਹੋ, ਕਿਸੇ ਵੀ ਖੇਤਰ ਦੇ ਵਿੱਚ ਜਿਹੜੇ ਲੋਕਾਂ ਨਾਲ ਤੁਸੀਂ ਰਹਿੰਦੇ ਹੋ, ਉਹ ਤੁਹਾਡੀ ਸੁਰੱਖਿਆ 'ਤੇ ਬਹੁਤ ਅਸਰ ਪਾਉਂਦੇ ਆ। ਹਮੇਸ਼ਾ ਸਹੀ ਦੋਸਤ ਚੁਣੋ ਜਿਹੜੇ ਤੁਹਾਡੀ ਇੱਜ਼ਤ ਕਰਦੇ ਹੋਣ। ਹਮੇਸ਼ਾ ਸਹੀ ਦੋਸਤ ਚੁਣੋ ਜਿਹੜੇ ਤੁਹਾਡੀ ਇੱਜ਼ਤ ਕਰਦੇ ਹੋਣ, ਤੁਹਾਡੀਆਂ ਹੱਦਾਂ ਨੂੰ ਸਮਝਦੇ ਹੋਣ, ਉਹਨਾਂ ਨੂੰ ਪਤਾ ਹੋਵੇ। ਜੇ ਕੋਈ ਦੋਸਤ ਜਾਂ ਜਾਣਕਾਰ, ਤੁਹਾਡਾ ਜਾਣਕਾਰ, ਕੁਲੀਗ, ਦੋਸਤ, ਜਾਣਕਾਰ ਤੁਹਾਨੂੰ ਅਸੁਖਾਵਾਂ ਮਹਿਸੂਸ ਕਰਵਾਏ, ਅਸੁਰੱਖਿਅਤ ਮਹਿਸੂਸ ਕਰਵਾਏ, ਤਾਂ ਉਸ ਤੋਂ ਹਮੇਸ਼ਾ ਸਾਵਧਾਨ ਰਹੋ, ਉਸ ਤੋਂ ਦੂਰੀ ਬਣਾ ਕੇ ਰੱਖੋ। ਕੋਈ ਵੀ ਤੁਹਾਡਾ ਕੁਲੀਗ, ਦੋਸਤ ਜਾਂ ਜਾਣਕਾਰ ਕੋਈ ਵੀ ਹੈ, ਉਹ ਤੁਹਾਨੂੰ ਇਸ ਤਰ੍ਹਾਂ ਦਾ ਮਹਿਸੂਸ ਕਰਵਾ ਰਿਹਾ, ਤੁਹਾਨੂੰ ਮਹਿਸੂਸ ਹੋ ਰਿਹਾ ਵੀ ਮੈਂ ਇੱਥੇ ਸੁਰੱਖਿਅਤ ਨਹੀਂ ਹੈਗਾ, ਹੈਗੀ ਜਾਂ ਹੈਗਾ, ਤਾਂ ਉਸ ਤੋਂ ਹਮੇਸ਼ਾ ਦੂਰੀ ਬਣਾ ਕੇ ਰੱਖੋ। ਕਹਿੰਦੇ ਨਹੀਂ ਹੁੰਦੇ ਵੀ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਹਰ ਮੁਸਕਰਾਉਂਦਾ ਹੁੰਦਾ ਜਿਹੜਾ ਚਿਹਰਾ ਹੁੰਦਾ ਗਾ, ਭਰੋਸੇਯੋਗ ਨਹੀਂ ਹੁੰਦਾ। ਹਰ ਹੱਸਣ ਵਾਲਾ ਕੋਈ ਵੀ ਚਿਹਰਾ ਹੈਗਾ, ਮੁਸਕਰਾਉਣ ਵਾਲਾ, ਭਰੋਸੇਯੋਗ ਨਹੀਂ ਹੁੰਦਾ। ਤੁਸੀਂ ਪਰਿਵਾਰ ਦੇ ਨਾਲ ਵੀ ਨਾ ਫਿਰ ਖੁੱਲ੍ਹ ਕੇ ਗੱਲਬਾਤ ਤੁਹਾਨੂੰ ਕਰਨੀ ਚਾਹੀਦੀ ਹੈਗੀ ਹੈ, ਤੁਹਾਨੂੰ ਮੁਸ਼ਕਲ ਆ ਰਹੀ ਹੈ। ਕਈ ਵਾਰ ਨਾ ਜਿਹੜੀਆਂ ਕੁੜੀਆਂ ਹੁੰਦੀਆਂ ਨੇ, ਇਹ ਡਰ ਦੇ ਕਾਰਨ ਆਪਣੀ ਸਮੱਸਿਆ ਘਰ ਵਾਲਿਆਂ ਨਾਲ ਸਾਂਝੀ ਨਹੀਂ ਕਰਦੀਆਂ ਹੈਗੀਆਂ, ਵੀ ਰਸਤੇ ਦੇ ਵਿੱਚ, ਆਫਿਸ ਦੇ ਵਿੱਚ, ਕੰਪਨੀ ਦੇ ਵਿੱਚ, ਕਿਤੇ ਵੀ ਕਿਸੇ ਵੀ ਅਦਾਰੇ ਦੇ ਵਿੱਚ ਵੀ ਉਹਦੇ ਨਾਲ ਕਿਤੇ ਵੀ ਕੋਈ ਜ਼ਿਆਦਤੀ ਹੋ ਰਹੀ ਹੈਗੀ ਆ, ਕੋਈ ਸਮੱਸਿਆ ਖੜ੍ਹੀ ਹੋ ਗਈ ਆ, ਉਹ ਘਰੇ ਨਹੀਂ ਕਈ ਵਾਰ ਕੁੜੀਆਂ ਸ਼ੇਅਰ ਕਰਦੀਆਂ ਅਤੇ ਉਹਦਾ ਖਮਿਆਜਾ ਫਿਰ ਵੱਡੀ ਕੀਮਤ ਚੁਕਾਉਣੀ ਪੈਂਦੀ ਹੈ। ਅਸੀਂ ਅਕਸਰ ਹੀ ਦੇਖਦੇ ਹਾਂ। ਪਰ ਜਿਵੇਂ ਹੁਣ ਕਰੰਟ ਹੀ ਥੋੜ੍ਹੇ ਦਿਨ ਪਹਿਲਾਂ ਹੀ ਵੇਖਿਆ ਸੀ, ਇੱਕ ਤਰਨ ਤਾਰਨ ਡਿਸਟ੍ਰਿਕਟ ਦੇ ਵਿੱਚ ਘਟਨਾ ਵਾਪਰੀ, ਇੱਕ ਲਾਅ ਦੀ ਸਟੂਡੈਂਟ ਸੀ ਅਤੇ ਉਹ ਕੁੜੀ ਦੀ ਵੀ ਉਸ ਮੁੰਡੇ ਨੇ ਗੋਲੀ ਮਾਰ ਕੇ ਮੌਤ ਕਰਤੀ ਅਤੇ ਆਪ ਵੀ ਉਹ ਚਲਿਆ ਗਿਆ, ਆਪਣੀ ਵੀ ਉਹਨੇ ਗੋਲੀ ਮਾਰ ਲਈ। ਜਦੋਂ ਤੁਹਾਨੂੰ ਲੱਗਦਾ ਨਾ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਤੁਹਾਡੇ ਨਾਲ ਹੋ ਰਹੀਆਂ, ਤੇ ਪਰਿਵਾਰ ਦੇ ਨਾਲ ਤੁਹਾਨੂੰ ਇੱਥੇ ਡਿਸਕਸ ਕਰਨਾ, ਪਰਿਵਾਰ ਦੇ ਨਾਲ ਖੁੱਲ੍ਹ ਕੇ ਇਹਨਾਂ ਇਹੋ ਜਿਹੇ ਵਿਸ਼ਿਆਂ 'ਤੇ ਤੁਹਾਨੂੰ ਗੱਲਬਾਤ ਕਰਨੀ ਚਾਹੀਦੀ, ਜਿੱਥੇ ਤੁਹਾਨੂੰ ਆਪਣਾ ਆਪ ਸੁਰੱਖਿਅਤ ਮਹਿਸੂਸ ਨਹੀਂ ਹੁੰਦਾ ਹੈਗਾ। ਇਹ ਕੁੜੀਆਂ ਦੇ ਲਈ ਬਹੁਤ ਜ਼ਰੂਰੀ ਹੈਗਾ।
ਪਰ ਸੱਚ ਇਹ ਆ ਕਿ ਪਰਿਵਾਰ ਸਭ ਤੋਂ ਵੱਡੀ ਤਾਕਤ ਹੈ ਤੁਹਾਡੀ। ਤੁਹਾਡਾ ਪਰਿਵਾਰ ਤੁਹਾਡੀ ਸਭ ਤੋਂ ਵੱਡੀ ਤਾਕਤ ਹੈ। ਇੱਥੇ ਇਹ ਸਮਝਣਾ ਬਹੁਤ ਜ਼ਰੂਰੀ ਹੈ। ਪਰ ਸੱਚ ਇਹਦਾ ਇਹ ਆ ਕਿ ਜਿਹੜਾ ਪਰਿਵਾਰ ਹੈ ਨਾ ਤੁਹਾਡਾ, ਉਹ ਤੁਹਾਡੀ ਤਾਕਤ ਆ ਗੀ। ਕੋਈ ਛੋਟੀ ਗੱਲ ਨਹੀਂ ਹੈ, ਤੁਹਾਡਾ ਪਰਿਵਾਰ ਤੁਹਾਡੀ ਤਾਕਤ ਹੈ ਪੂਰੀ, ਬਹੁਤ ਵੱਡੀ ਤਾਕਤ ਹੈ। ਜੇ ਕੁਝ ਤੁਹਾਡੇ ਨਾਲ ਗਲਤ ਹੋ ਰਿਹਾ ਤਾਂ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਜ਼ਰੂਰ ਆਪਣੇ ਘਰ ਦੇ ਵਿੱਚ ਇਸ ਚੀਜ਼ ਨੂੰ ਕਦੇ ਵੀ ਇਗਨੋਰ ਨਾ ਕਰੋ। ਪਰਿਵਾਰ ਦੇ ਵਿੱਚ ਬੈਠ ਕੇ ਆਰਾਮ ਨਾਲ ਤੁਸੀਂ ਉਸ ਗੱਲ ਨੂੰ ਆਪਣੇ ਪਰਿਵਾਰ ਨਾਲ ਸਾਂਝਾ ਜ਼ਰੂਰ ਕਰਨਾ ਚਾਹੀਦਾ ਤੁਹਾਨੂੰ, ਤਾਂ ਕਿ ਤੁਹਾਡੀ ਆਉਣ ਵਾਲੀ ਮੁਸ਼ਕਲ ਤੋਂ ਤੁਸੀਂ ਬਚ ਸਕੋ। ਚੁੱਪ ਰਹਿਣ ਨਾਲ ਲੋਕ ਹਿੰਮਤਵਾਨ ਹੁੰਦੇ ਹੈਗੇ ਆ। ਜੇ ਤੁਸੀਂ ਅੱਜ ਚੁੱਪ ਕਰ ਗਏ ਤਾਂ ਕੱਲ੍ਹ ਨੂੰ ਵੀ ਤੁਹਾਨੂੰ ਉਸ ਚੀਜ਼ ਦਾ ਸਾਹਮਣਾ ਕਰਨਾ ਪਊਗਾ। ਕਦੇ ਵੀ ਤੁਸੀਂ ਗਲਤ ਚੀਜ਼ 'ਤੇ ਕਦੇ ਚੁੱਪ ਨਾ ਰਹੋ। ਜੇ ਤੁਸੀਂ ਗਲਤ ਚੀਜ਼ ਹੋਣ 'ਤੇ ਵੀ ਚੁੱਪ ਕਰ ਗਏ ਹੋ, ਚੁੱਪ ਰਹਿੰਦੇ ਹੋ, ਤਾਂ ਜਿਹੜਾ ਸਾਹਮਣੇ ਵਾਲਾ ਇਨਸਾਨ ਆ, ਮੈਂ ਜਿਵੇਂ ਤੁਹਾਨੂੰ ਦੱਸ ਰਿਹਾ ਕਿ ਉਹਦੀ ਹਿੰਮਤ ਵੱਧ ਜਾਂਦੀ ਹੈ, ਉਸ ਇਨਸਾਨ ਦੀ ਹਿੰਮਤ ਵੱਧਦੀ ਹੈਗੀ ਹੈ ਫਿਰ ਇਹ ਚੀਜ਼ ਦੇ ਨਾਲ। ਫਿਰ ਸਮਾਜੀ ਜ਼ਿੰਮੇਵਾਰੀਆਂ ਹੁੰਦੀਆਂ ਨੇ ਸਾਡੀਆਂ। ਸਿਰਫ ਕੁੜੀ ਨੂੰ ਹੀ ਸੁਰੱਖਿਅਤ ਰਹਿਣਾ ਨਹੀਂ, ਕੁੜੀਆਂ ਨੂੰ ਹੀ ਸਿਰਫ ਸੁਰੱਖਿਅਤ ਰਹਿਣਾ ਨਹੀਂ ਸਿਖਾਉਣਾ ਚਾਹੀਦਾ, ਸਮਾਜ ਨੂੰ ਵੀ ਬਦਲਣਾ ਚਾਹੀਦਾ ਇਹਦੇ ਨਾਲ। ਸਿਰਫ ਕੁੜੀਆਂ ਨੂੰ ਹੀ ਸੁਰੱਖਿਅਤ ਰਹਿਣਾ ਨਹੀਂ ਸਿੱਖਣਾ ਚਾਹੀਦਾ ਵੀ ਕੁੜੀਆਂ ਹੀ ਸੁਰੱਖਿਅਤ ਰਹਿਣ ਲਈ ਇਹ ਚੀਜ਼ਾਂ ਕਰਨ, ਸਮਾਜ ਨੂੰ ਵੀ ਸਾਡੇ ਨੂੰ ਸੋਚ ਬਦਲਣੀ ਚਾਹੀਦੀ ਹੈਗੀ ਹੈ, ਸਮਾਜ ਨੂੰ ਵੀ ਬਦਲਣਾ ਚਾਹੀਦਾ ਹੈ ਇਸ ਪ੍ਰਤੀ। ਸਕੂਲਾਂ ਦੇ ਵਿੱਚ ਭਾਵੇਂ ਸਰਕਾਰਾਂ ਲੱਖਾਂ ਹੀ ਪ੍ਰੋਗਰਾਮ ਕਰਾਉਂਦੀਆਂ ਨੇ, ਸਕੂਲਾਂ ਦੇ ਵਿੱਚ ਜਾਗਰੂਕਤਾ ਪ੍ਰੋਗਰਾਮ ਬੜੇ ਹੁੰਦੇ ਆ, ਕਾਨੂੰਨਾਂ ਦੀ ਸਖਤ ਪਾਲਣਾ ਹੋਵੇ, ਇਹ ਵੀ ਸਕੂਲਾਂ ਕਾਲਜਾਂ ਦੇ ਵਿੱਚ ਅਕਸਰ ਹੀ ਹੁੰਦੇ ਆ। ਅਪਰਾਧੀਆਂ ਨੂੰ ਸਜ਼ਾ ਜਲਦੀ ਮਿਲੇ, ਇਹ ਸੈਮੀਨਾਰ ਵੀ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਹਰ ਥਾਂ 'ਤੇ, ਹਰ ਅਦਾਰੇ ਦੇ ਵਿੱਚ, ਚਾਹੇ ਉਹ ਪ੍ਰਾਈਵੇਟ ਸੈਕਟਰ ਹੋਵੇ ਚਾਹੇ ਉਹ ਸਰਕਾਰੀ ਸੈਕਟਰ ਹੋਵੇ, ਉਹਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਮੈਂ ਤਾਂ ਉਪਰੋਕਤ ਤਿੰਨ ਚੀਜ਼ਾਂ ਦੱਸੀਆਂ ਵੀ ਸਕੂਲਾਂ ਦੇ ਵਿੱਚ ਜਾਗਰੂਕਤਾ ਪ੍ਰੋਗਰਾਮ ਹੋਣੇ ਜਾਂ ਕਾਨੂੰਨਾਂ ਦੀ ਸਖਤ ਪਾਲਣਾ ਹੋਵੇ, ਅਪਰਾਧੀਆਂ ਨੂੰ ਸਜ਼ਾ ਮਿਲੇ, ਜਲਦੀ ਮਿਲੇ ਸਜ਼ਾ ਉਹਨਾਂ ਨੂੰ ਅਪਰਾਧੀਆਂ ਨੂੰ। ਜਦੋਂ ਸਮਾਜ ਨੂੰ ਗਲਤ ਨੂੰ ਬਰਦਾਸ਼ਤ ਨਹੀਂ ਕਰੇਗਾ ਤਦ ਹੀ ਬਦਲਾਅ ਆਊਗਾ। ਜਦੋਂ ਸਾਡਾ ਸਮਾਜ ਕਿਸੇ ਗਲਤ ਚੀਜ਼ ਨੂੰ ਐਕਸੈਪਟ ਨਹੀਂ ਕਰੂਗਾ, ਉਹਨੂੰ ਮੰਨੂਗਾ ਹੀ ਨਹੀਂ, ਤਾਂ ਤਦ ਹੀ ਇਸ ਚੀਜ਼ ਦੇ ਵਿੱਚ ਬਹੁਤ ਵੱਡਾ ਬਦਲਾਅ ਆ ਸਕਦਾ ਹੈ। ਜਿਹੜੀ ਚੀਜ਼ ਸਾਡਾ ਸਮਾਜ ਅਲਾਓ ਹੀ ਨਹੀਂ ਕਰਦਾ ਤਾਂ ਫਿਰ ਇਹੀ ਚੀਜ਼ਾਂ ਤਦ ਜਿਹੜੀਆਂ ਹੈਗੀਆਂ ਨੇ ਉਪਰੋਕਤ ਮੈਂ ਤੁਹਾਨੂੰ ਦੱਸੀਆਂ ਨੇ ਕੁੜੀਆਂ ਦੇ ਲਈ, ਉੱਥੇ ਫਿਰ ਉਹਨਾਂ ਚੀਜ਼ਾਂ ਨੂੰ ਕਦੇ ਵੀ, ਮਤਲਬ ਕਿ ਜਦੋਂ ਸਾਡਾ ਸਮਾਜ ਸਮਝਦਾ ਹੀ ਨਹੀਂ ਹੈ, ਐਕਸੈਪਟ ਨਹੀਂ ਕਰਦਾ ਹੈਗਾ, ਤਾਂ ਇਹ ਚੀਜ਼ਾਂ ਦੇ ਵਿੱਚ ਬਦਲਾਅ ਆਉਣਾ ਲਾਜ਼ਮੀ ਹੈਗਾ। ਮਨ ਦੀ ਜਿਹੜੀ ਸੁਰੱਖਿਆ ਹੁੰਦੀ ਹੈ ਅੰਦਰ ਨਾ, ਸਾਡੇ ਮਨ ਹੁੰਦਾ ਹੈਗਾ, ਇਹਦੀ ਸੁਰੱਖਿਆ ਵੀ ਬਹੁਤ ਜ਼ਰੂਰੀ ਹੈ। ਸੁਰੱਖਿਆ ਜਿਹੜੀ ਹੈਗੀ ਆ, ਸਾਨੂੰ ਸਰੀਰਕ ਤੌਰ 'ਤੇ ਨਹੀਂ ਕਰਨੀ ਚਾਹੀਦੀ ਇਕੱਲੀ, ਸਾਨੂੰ ਆਪਣੇ ਅੰਦਰੋਂ ਵੀ ਹੋਣੀ ਚਾਹੀਦੀ ਹੈਗੀ ਆ। ਮਨ ਦੇ ਅੰਦਰੋਂ ਜਿਹੜੀ ਸੁਰੱਖਿਆ ਹੈਗੀ ਆ, ਉਹ ਸਾਨੂੰ ਇਕੱਲੀ ਬਾਹਰੋਂ ਨਹੀਂ ਕਰਨੀ ਚਾਹੀਦੀ, ਅੰਦਰ ਵੀ ਹੋਣੀ ਚਾਹੀਦੀ ਹੈ ਸੁਰੱਖਿਆ ਸਾਡੀ। ਕਈ ਵਾਰ ਨਾ ਕੁੜੀ ਨੂੰ ਸ਼ਬਦਾਂ ਨਾਲ ਚੋਟ ਪਹੁੰਚਾਈ ਜਾਂਦੀ ਹੈ, ਵਿਅੰਗ ਕੱਸ ਕੱਸ ਕੇ, ਵਿਅੰਗ ਕਰਕੇ, ਜਿਨ੍ਹਾਂ ਨੂੰ ਅੱਜ ਕੱਲ੍ਹ ਇੱਕ ਬੜਾ ਡਿਜੀਟਲ ਜਿਹਾ ਨਾਮ ਦੇਣ ਲੱਗੇ ਆ, ਰੋਸਟਰ। ਰੋਸਟ ਕਰਨਾ ਕਿਸੇ ਨੂੰ, ਉਹਦਾ ਮਜ਼ਾਕ ਉਡਾਉਣਾ। ਕਈ ਵਾਰ ਕੁੜੀਆਂ ਨੂੰ ਵੀ ਇਹਨਾਂ ਚੀਜ਼ਾਂ ਦੇ ਨਾਲ ਜਲੀਲ ਕੀਤਾ ਜਾਂਦਾ। ਤਾਨੇ, ਤਿੱਖੇ ਕਮੈਂਟ ਅਤੇ ਸ਼ਰਮਿੰਦਗੀ ਹੁੰਦੀ ਹੈ ਇਹਨਾਂ ਚੀਜ਼ਾਂ ਦੇ ਨਾਲ। ਇਹ ਚੀਜ਼ਾਂ ਦੇ ਨਾਲ ਨਾ ਟੁੱਟੇ ਨਾ, ਆਪਣੀ ਕੀਮਤ ਤੁਹਾਨੂੰ ਪਛਾਣਨ ਦੀ ਲੋੜ ਹੈਗੀ ਆ। ਇਹਨਾਂ ਚੀਜ਼ਾਂ ਦੇ ਨਾਲ ਤੁਸੀਂ ਕਦੇ ਵੀ ਟੁੱਟੋ ਨਾ ਅਤੇ ਆਪਣੀ ਕੀਮਤ ਨੂੰ ਪਛਾਣਨ ਦੀ ਤੁਹਾਨੂੰ ਲੋੜ ਹੈ। ਤੁਸੀਂ ਕਿਸੇ ਦੀ ਸੋਚ ਨਾਲ ਛੋਟੇ ਨਹੀਂ ਹੋ ਜਾਂਦੇ। ਜੇ ਕੋਈ ਤੁਹਾਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਕਰ ਰਿਹਾ ਨਾ, ਅਤੇ ਤੁਸੀਂ ਉਸ ਦੀ ਉਸ ਸੋਚ ਨਾਲ ਜਿਹੜੀ ਦਾ ਉਹ ਮਾਲਕ ਹੈਗਾ, ਉਹਦੇ ਨਾਲ ਤੁਸੀਂ ਕਦੇ ਛੋਟੇ ਨਹੀਂ ਹੋ ਜਾਂਦੇ। ਆਪਣੇ ਆਲੇ ਦੁਆਲੇ ਨਾ ਹੱਦਾਂ ਬਣਾਉਣੀਆਂ ਸਿੱਖੋ। ਹੱਦਾਂ ਬਾਉਂਡਰੀ ਵਾਲ ਕਰਨਾ ਨਹੀਂ ਹੁੰਦੀਆਂ ਹੈਗੀਆਂ। ਛੋਟਾ ਜਿਹਾ ਤੁਹਾਨੂੰ ਦੱਸਦੇ ਹਾਂ, ਹੱਦਾਂ ਬਣਾਉਣੀਆਂ ਸਿੱਖੋ ਤੁਸੀਂ ਆਲੇ ਦੁਆਲੇ ਆਪਣੇ। ਹਰ ਇਨਸਾਨ ਦੀ ਆਪਣੀ ਇੱਕ ਹੱਦ ਹੁੰਦੀ ਹੈ। ਜਿਵੇਂ ਆਪਾਂ ਕਹਿੰਦੇ ਹਾਂ ਵੀ ਜਿਵੇਂ ਮਤਲਬ ਕਿ ਨਾਨ ਵੈਜ ਨਹੀਂ ਖਾਂਦਾ ਅਤੇ ਨਹੀਂ ਖਾਂਦਾ, ਉਹ ਕੋਈ ਵੀ ਹੋਵੇ। ਜੇ ਕੋਈ ਤੁਹਾਡਾ ਇੱਛਾ ਦੇ ਖਿਲਾਫ ਤੁਹਾਡੇ ਨਾਲ ਵਰਤਾਓ ਕਰਦਾ ਹੈਗਾ, ਤੁਹਾਡੇ ਨਾਲ ਬਿਹੇਵ ਕਰਦਾ ਹੈਗਾ ਤੁਹਾਡੀ ਇੱਛਾ ਦੇ ਖਿਲਾਫ, ਤਾਂ ਸਾਫ਼ ਕਰੋ ਕਿ ਇਹ ਗਲਤ ਹੈਗਾ, ਮੈਂ ਇਹ ਨਹੀਂ ਕਰ ਸਕਦਾ, ਕਰ ਸਕਦੀ। ਇਹ ਚੀਜ਼ਾਂ ਜਿਹੜੀ ਤੁਹਾਡੀ ਇੱਛਾ ਦੇ ਮੁਤਾਬਕ ਹੈ ਹੀ ਨਹੀਂ, ਤੁਹਾਡੀ ਇੱਛਾ ਦੇ ਖਿਲਾਫ ਹੈ, ਚਾਹੇ ਉਹ ਕੁਝ ਵੀ ਹੋਵੇ, ਅਤੇ ਉੱਥੇ ਨਾ ਕਹਿਣਾ ਸਿੱਖੋ ਵੀ ਇਹ ਗਲਤ ਹੈਗਾ ਗਾ। ਹੱਦਾਂ ਬਣਾਉਣਾ ਸਵਾਰਥ ਨਹੀਂ ਹੈਗਾ। ਹੱਦਾਂ ਬਣਾਉਣਾ ਜਿਹੜਾ ਇਹ ਇੱਕ ਸਵਾਰਥ ਨਹੀਂ ਹੈਗਾ, ਸੁਰੱਖਿਆ ਹੈਗੀ ਹੈ ਸਾਡੀ। ਹੱਦਾਂ ਬਣਾਉਣੀਆਂ ਸਾਡੀ ਸਵਾਰਥ ਨਹੀਂ ਹੈਗਾ, ਇਹ ਸਾਡੀ ਸੁਰੱਖਿਆ ਹੈਗੀ ਆ। ਅਖੀਰਲੀ ਗੱਲ ਜਿਹੜੀ ਹੈਗੀ ਆ, ਉਹ ਮੈਂ ਤੁਹਾਨੂੰ ਦੱਸ ਦਿਆਂ ਕਿ ਅਖੀਰਲੀ ਗੱਲ ਜਿਹੜੀ ਹੈਗੀ ਆ ਲਾਸਟ 'ਚ, ਡਰ ਨਹੀਂ, ਡਰ ਨਹੀਂ ਤੁਹਾਨੂੰ ਮੰਨਣਾ ਚਾਹੀਦਾ, ਤਾਕਤ ਤੁਹਾਨੂੰ ਸਮਝਣ ਦੀ ਲੋੜ ਹੈ। ਸੁਰੱਖਿਆ ਦਾ ਮਤਲਬ ਕਿਸੇ ਤੋਂ ਡਰ ਕੇ ਨਹੀਂ ਜਿਉਣਾ ਹੁੰਦਾ। ਸੁਰੱਖਿਆ ਦਾ ਮਤਲਬ ਕਿਸੇ ਤੋਂ ਡਰ ਕੇ ਨਹੀਂ ਜਿਉਣਾ ਹੁੰਦਾ। ਸੁਰੱਖਿਆ ਦਾ ਮਤਲਬ ਤਾਂ ਸਿਰਫ ਤਿਆਰ ਰਹਿਣਾ ਹੁੰਦਾ ਗਾ। ਤੁਹਾਡਾ ਦਿਮਾਗੀ ਤੌਰ 'ਤੇ ਤੁਸੀਂ ਕਿੰਨੇ ਸਟਰੋਂਗ ਹੋ, ਕਿੰਨੇ ਸਟਰੋਂਗ ਹੋ ਤੁਸੀਂ ਆਪਣੇ ਮਨ ਦੇ ਤੌਰ 'ਤੇ, ਕਿੰਨੇ ਤੁਸੀਂ ਤਾਕਤਵਰ ਹੋ।
ਕੁੜੀ ਕਮਜ਼ੋਰ ਨਹੀਂ ਹੈਗੀ, ਕੁੜੀ ਕਦੇ ਕਮਜ਼ੋਰ ਨਹੀਂ ਹੈ। ਉਹ ਮਾਂ ਵੀ ਹੈ, ਭੈਣ ਵੀ ਹੈ, ਧੀ ਵੀ ਹੈ ਅਤੇ ਇੱਕ ਮਜ਼ਬੂਤ ਇਨਸਾਨ ਵੀ ਹੈਗੀ ਹੈ। ਕੁੜੀ ਜਿਹੜੀ ਹੈਗੀ ਹੈ, ਉਹ ਸਾਡੀ ਮਾਂ ਵੀ ਹੈ, ਭੈਣ ਵੀ ਹੈ, ਧੀ ਵੀ ਹੈ ਅਤੇ ਇੱਕ ਮਜ਼ਬੂਤ ਇਨਸਾਨ ਵੀ ਹੈ। ਉਸ ਨੂੰ ਬੰਦ ਕਰਨ ਦੀ ਲੋੜ ਨਹੀਂ ਹੈਗੀ, ਉਸ ਨੂੰ ਸਮਝ, ਸਹਾਰਾ ਅਤੇ ਤਾਕਤ ਦੇਣ ਦੀ ਲੋੜ ਹੈਗੀ ਹੈ ਇਹਨਾਂ ਚੀਜ਼ਾਂ ਦਾ। ਉਸ ਨੂੰ ਕਮਰੇ ਦੇ ਵਿੱਚ ਬੰਦ ਕਰਨ ਦੀ ਲੋੜ ਨਹੀਂ ਹੈ, ਉਹਨੂੰ ਕੈਦ ਕਰਨ ਦੀ ਲੋੜ ਨਹੀਂ ਹੈ। ਉਸ ਨੂੰ ਸਮਝਣਾ ਜ਼ਰੂਰੀ ਹੈ, ਸਹਾਰਾ ਦੇਣ ਅਤੇ ਤਾਕਤ ਦੇਣ ਦੀ ਬੜੀ ਲੋੜ ਹੁੰਦੀ ਹੈ ਉਹਨੂੰ। ਸੋ ਕੁੜੀਆਂ ਕਿਸੇ ਖੇਤਰ ਦੇ ਵਿੱਚ ਪਿੱਛੇ ਨਹੀਂ ਹੈ ਮੁੰਡਿਆਂ ਨਾਲੋਂ। ਇਹਦਾ ਲਾਸਟ ਦੇ ਵਿੱਚ ਜਿਹੜਾ ਨਤੀਜਾ ਜਿਹੜਾ ਨਿਕਲਦਾ ਹੈਗਾ, ਉਹ ਤੁਹਾਨੂੰ ਮੈਂ ਹੁਣ ਦੱਸ ਦਿਆਂ। ਛੋਟੀ ਜਿਹੀ ਗੱਲਬਾਤ ਆ ਬਸ। ਕੁੜੀਆਂ ਸੁਰੱਖਿਅਤ ਜਦੋਂ ਰਹਿ ਸਕਦੇ ਨੇ, ਉਹ ਤੁਹਾਨੂੰ ਦੱਸਦਾ ਮੈਂ। ਉਹ ਆਪਣੇ ਆਪ ਨੂੰ ਆਤਮ ਵਿਸ਼ਵਾਸੀ ਬਣਾਉਣ, ਉਹ ਆਪਣੇ ਆਪ ਨੂੰ ਨਾ, ਆਪਣੇ ਆਪ 'ਤੇ ਉਹਨਾਂ ਨੂੰ ਆਤਮ ਵਿਸ਼ਵਾਸ ਹੋਣਾ ਬੜਾ ਜ਼ਰੂਰੀ ਹੈਗਾ। ਆਪਣੇ ਆਪ ਦੇ ਵਿੱਚ ਉਹਨਾਂ ਦਾ ਜਿਹੜਾ ਵਿਸ਼ਵਾਸ ਆ, ਉਹ ਬੜਾ ਮਜ਼ਬੂਤ ਹੋਣਾ ਚਾਹੀਦਾ। ਉਹਨਾਂ ਨੂੰ ਸਿੱਖਿਆ ਦੀ ਬੜੀ ਲੋੜ ਹੈਗੀ, ਸਿੱਖਿਆ ਉਹਨਾਂ ਨੂੰ ਪ੍ਰਾਪਤ ਹੋਣੀ ਚਾਹੀਦੀ ਹੈਗੀ ਆ। ਆਪਣੇ ਉਹ ਹੱਕ ਜਾਣਦੀਆਂ ਹੋਣ ਕੁੜੀਆਂ, ਆਪਣੇ ਹੱਕਾਂ ਲਈ ਲੜ ਸਕਦੀਆਂ ਹੋਣ, ਆਪਣੇ ਹੱਕਾਂ ਲਈ ਜੂਝ ਸਕਦੀਆਂ ਹੋਣ। ਸਹੀ ਸੰਗਤ ਉਹਨਾਂ ਨੂੰ ਚੁਣਨੀ ਚਾਹੀਦੀ ਹੈਗੀ ਹੈ ਕੁੜੀਆਂ ਨੂੰ। ਕਦੇ ਵੀ ਮਤਲਬ ਕਿ ਜਲਦੀ ਫੈਸਲੇ ਨਹੀਂ ਲੈਣੇ ਚਾਹੀਦੇ। ਫੈਸਲਾ ਲੈਣ ਵੇਲੇ ਬਹੁਤ ਸੋਚਣ ਦੀ ਲੋੜ ਹੁੰਦੀ ਹੈ। ਸੰਗਤ ਦੀ ਚੋਣ ਕਰਦੇ, ਜਿਵੇਂ ਕਹਿੰਦੇ ਅਸੀਂ ਦੋਸਤ ਮਿੱਤਰ, ਇਸ ਤਰ੍ਹਾਂ ਹੀ ਉਹਨਾਂ ਨੂੰ ਵੀ ਨਾ ਮਤਲਬ ਹੱਕ ਹੁੰਦਾ ਗਾ ਕਿ ਉਹ ਵੀ ਮਤਲਬ ਕਿ ਆਪਣੇ ਸਹੀ ਸੰਗਤ ਦੀ ਚੋਣ ਕਰਨ। ਸਮਾਜ ਤਾਂ ਹੀ ਉਹਨਾਂ ਦੀ ਫਿਰ ਇੱਜ਼ਤ ਕਰਦਾ ਗਾ, ਫਿਰ ਸਮਾਜ ਵੀ ਉਹਨਾਂ ਦੀ ਫੇਰ ਹੀ ਇੱਜ਼ਤ ਕਰਦਾ ਗਾ। ਅਤੇ ਉਹਨਾਂ ਨੂੰ ਇਹ ਮਹਿਸੂਸ ਕਰਨਾ ਚਾਹੀਦਾ ਕਿ ਤੁਸੀਂ ਕਿਸੇ ਵੀ ਗੱਲ ਤੋਂ ਘੱਟ ਨਹੀਂ ਹੈਗੀਆਂ, ਮੈਂ ਕਿਸੇ ਚੀਜ਼ ਤੋਂ ਘੱਟ ਨਹੀਂ ਹੈਗੀ। ਆਪਣੀ ਕੀਮਤ ਨੂੰ ਕੁੜੀਆਂ ਨੂੰ ਆਪ ਸਮਝਣਾ ਚਾਹੀਦਾ, ਆਪਣੀ ਆਵਾਜ਼ ਉੱਚੀ ਰੱਖਣੀ ਚਾਹੀਦੀ ਹੈਗੀ ਹੈ ਅਤੇ ਆਪਣੇ ਅੰਦਰ ਦੀ ਤਾਕਤ ਨੂੰ ਉਹਨੂੰ ਪਛਾਣਨਾ ਚਾਹੀਦਾ। ਜਿਵੇਂ ਮਾਤਾ ਭਾਗੋ ਯੁੱਧ ਦੇ ਵਿੱਚ ਲੜੀ, ਉਹ ਵੀ ਤਾਂ ਇੱਕ ਮਹਿਲਾ ਹੀ ਸੀ। ਮਾਈ ਭਾਗ ਕੌਰ, ਬੜਾ ਸਤਿਕਾਰ ਦੇ ਨਾਲ, ਅਦਬ ਦੇ ਨਾਲ ਉਹਨਾਂ ਦਾ ਨਾਮ ਲਿਆ ਜਾਂਦਾ। ਅੱਜ ਵੀ ਉਹਨਾਂ ਦੀਆਂ ਬਹੁਤ ਮਿਸਾਲਾਂ ਦਿੱਤੀਆਂ ਜਾਂਦੀਆਂ ਨੇ, ਜਿਵੇਂ ਕਹਿੰਦੇ ਆ ਕਿ ਅਸੀਂ ਮਾਈ ਭਾਗੋ ਦੀਆਂ ਵਾਰਸਾਂ ਨੇ। ਕਈ ਜਥੇਬੰਦੀਆਂ ਦੇ ਵਿੱਚ ਬੀਬੀਆਂ ਕਦੇ ਬੋਲਦੀਆਂ ਹੁੰਦੀਆਂ ਨੇ। ਸੋ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਅਖੀਰ ਤੱਕ ਸਾਡੇ ਨਾਲ ਜੁੜਨ ਦੇ ਲਈ ਅਤੇ ਸਾਡੇ ਇਸ ਪੇਜ ਨੂੰ ਫੋਲੋ ਕਰ ਲਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਦੋਸਤੋ ਇੱਕ ਕਿਸੇ ਹੋਰ ਸਮਾਜਿਕ ਗੱਲਬਾਤ ਦੇ ਨਾਲ। ਧੰਨਵਾਦ ਜੀ।